ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ, ਔਰ ਉਮੀਦ ਕਰਦੀ ਹਾਂ ਤੁਸੀਂ ਇਸ ਗੀਤ ਨੂੰ ਵੀ ਪਹਿਲੇ ਦੀ ਤਰ੍ਹਾਂ ਬਹੁਤ ਭਰਵਾਂ ਹੁੰਗਾਰਾ ਦਿਓਗੇ। ਤੇ ਲਓ ਜੀ, ਮਾਣੋ ਆਨੰਦ ਗੀਤ ਦਾ। ਬਾਬੁਲ ਮੇਰੇ ਨੇ ਬਾਗ ਲਵਾਇਆ ਤੇ ਵਿੱਚ ਉਹਦੇ ਕੇਲੇ ਹੀ ਨਹੀਂ। ਬਾਬੁਲ ਮੇਰੇ ਨੇ ਬਾਗ ਲਵਾਇਆ ਕਿ ਵਿੱਚ ਉਹਦੇ ਕੇਲੇ ਹੀ ਨਹੀਂ। ਕੇਲੇ ਤਾਂ ਹੋਰ ਬਥੇਰੇ ਕਿ ਮਾਪਿਆਂ ਨਾਲ ਮੇਲੇ ਹੀ ਨਹੀਂ। ਕੇਲੇ ਤਾਂ ਹੋਰ ਬਥੇਰੇ ਕਿ ਮਾਪਿਆਂ ਨਾਲ ਮੇਲੇ ਹੀ ਨਹੀਂ। ਕੇਲੇ ਤਾਂ ਹੋਰ ਬਥੇਰੇ ਕਿ ਬਾਗੀਂ ਉਹਦੇ ਛੱਲੀਆਂ ਹੀ ਨਹੀਂ। ਕੇਲੇ ਤਾਂ ਹੋਰ ਬਥੇਰੇ ਕਿ ਬਾਗੀਂ ਉਹਦੇ ਛੱਲੀਆਂ ਹੀ ਨਹੀਂ। ਛੱਲੀਆਂ ਤਾਂ ਲੱਗੀਆਂ ਬਥੇਰੀਆਂ ਕਿ ਅੰਮੀ ਸਾਨੂੰ ਘੱਲੀਆਂ ਹੀ ਨਹੀਂ। ਛੱਲੀਆਂ ਤਾਂ ਲੱਗੀਆਂ ਬਥੇਰੀਆਂ ਕਿ ਅੰਮੀ ਸਾਨੂੰ ਘੱਲੀਆਂ ਹੀ ਨਹੀਂ। ਅੰਮੀ ਨੇ ਤਾਂ ਘੱਲੀਆਂ ਬਥੇਰੀਆਂ ਕਿ ਸੱਸੂ ਸਾਨੂੰ ਦੱਸਿਆ ਹੀ ਨਹੀਂ। ਅੰਮੀ ਨੇ ਤਾਂ ਘੱਲੀਆਂ ਬਥੇਰੀਆਂ ਕਿ ਸੱਸੂ ਸਾਨੂੰ ਦੱਸਿਆ ਹੀ ਨਹੀਂ। ਛੱਜ ਭਰ ਰੱਖੀਆਂ ਪੂਣੀਆਂ ਕਿ ਹਾਣ ਦੀਆਂ ਕੁੜੀਆਂ ਹੀ ਨਹੀਂ। ਛੱਜ ਭਰ ਰੱਖੀਆਂ ਪੂਣੀਆਂ ਕਿ ਹਾਣ ਦੀਆਂ ਕੁੜੀਆਂ ਹੀ ਨਹੀਂ। ਕੁੜੀਆਂ ਤਾਂ ਹੋਰ ਬਥੇਰੀਆਂ ਕਿ ਅੰਮਾਂ ਦੀਆਂ ਜਾਈਆਂ ਹੀ ਨਹੀਂ। ਕੁੜੀਆਂ ਤਾਂ ਹੋਰ ਬਥੇਰੀਆਂ ਕਿ ਮਾਂ ਪਿਓ ਜਾਈਆਂ ਹੀ ਨਹੀਂ।
ਵਿਹੜਾ ਤਾਂ ਭਰਿਆ ਏ ਮਾਸੀਆਂ, ਕਿ ਵਿੱਚ ਮੇਰੀ ਅੰਮੜੀ ਹੀ ਨਹੀਂ। ਵਿਹੜਾ ਤਾਂ ਭਰਿਆ ਏ ਮਾਸੀਆਂ, ਕਿ ਵਿੱਚ ਮੇਰੀ ਅੰਮੜੀ ਹੀ ਨਹੀਂ। ਵੀਰ ਮੇਰੇ ਨੇ ਬਾਗ ਲਵਾਇਆ, ਕਿ ਵਿੱਚ ਅੰਬ ਬੂਟਾ ਹੀ ਨਹੀਂ। ਵੀਰੇ ਨੇ ਬਾਗ ਲਵਾਇਆ, ਕਿ ਵਿੱਚ ਅੰਬ ਬੂਟਾ ਹੀ ਨਹੀਂ। ਅੰਬ ਤਾਂ ਲਾਏ ਬਥੇਰੇ, ਕਿ ਅੰਬੀਆਂ ਤਾਂ ਲੱਗੀਆਂ ਈ ਨਹੀਂ। ਅੰਬ ਤਾਂ ਲਾਏ ਬਥੇਰੇ, ਕਿ ਅੰਬੀਆਂ ਤਾਂ ਲੱਗੀਆਂ ਈ ਨਹੀਂ। ਅੰਬੀਆਂ ਤਾਂ ਲੱਗੀਆਂ ਬਥੇਰੀਆਂ, ਕਿ ਭਾਬੋ ਸਾਨੂੰ ਘੱਲੀਆਂ ਹੀ ਨਹੀਂ। ਭਾਬੋ ਨੇ ਤਾਂ ਭੇਜੀਆਂ ਬਥੇਰੀਆਂ, ਕਿ ਨਣਦੇ ਸਾਨੂੰ ਦੱਸਿਆ ਈ ਨਹੀਂ। ਭਾਬੋ ਨੇ ਤਾਂ ਭੇਜੀਆਂ ਬਥੇਰੀਆਂ, ਕਿ ਨਣਦੇ ਸਾਨੂੰ ਦੱਸਿਆ ਈ ਨਹੀਂ। ਛੱਜ ਤਾਂ ਭਰਿਆ ਏ ਪੂਣੀਆਂ, ਕਿ ਚਰਖਾ ਤਾਂ ਕੱਤਿਆ ਈ ਨਹੀਂ। ਛੱਜ ਤਾਂ ਭਰਿਆ ਏ ਪੂਣੀਆਂ, ਕਿ ਚਰਖਾ ਤਾਂ ਕੱਤਿਆ ਈ ਨਹੀਂ। ਚਰਖਾ ਤਾਂ ਕੱਤਿਆ ਬਥੇਰਾ, ਕਿ ਸਹੇਲੀਆਂ ਤਾਂ ਆਈਆਂ ਈ ਨਹੀਂ। ਚਰਖਾ ਤਾਂ ਕੱਤਿਆ ਬਥੇਰਾ, ਕਿ ਸਹੇਲੀਆਂ ਤਾਂ ਆਈਆਂ ਹੀ ਨਹੀਂ। ਸਹੇਲੀਆਂ ਤਾਂ ਆਈਆਂ ਬਥੇਰੀਆਂ, ਕਿ ਵਿੱਚ ਅੰਮਾਂ ਜਾਈਆਂ ਈ ਨਹੀਂ। ਸਹੇਲੀਆਂ ਤਾਂ ਆਈਆਂ ਬਥੇਰੀਆਂ, ਕਿ ਵਿੱਚ ਅੰਮਾਂ ਜਾਈਆਂ ਈ ਨਹੀਂ। ਵਿਹੜਾ ਤਾਂ ਭਰਿਆ ਏ ਚਾਚੀਆਂ, ਕਿ ਵਿੱਚ ਮੇਰੀ ਅੰਮੜੀ ਹੀ ਨਹੀਂ। ਵਿਹੜਾ ਤਾਂ ਭਰਿਆ ਏ ਚਾਚੀਆਂ, ਕਿ ਵਿੱਚ ਮੇਰੀ ਅੰਮੜੀ ਹੀ ਨਹੀਂ। ਬਾਬਲ ਨੇ ਬਾਗ ਲਵਾਇਆ, ਕਿ ਵਿੱਚ ਉਹਦੇ ਕੇਲੇ ਹੀ ਨਹੀਂ। ਮੇਰੇ ਬਾਬਲ ਨੇ ਬਾਗ ਲਵਾਇਆ, ਕਿ ਵਿੱਚ ਉਹਦੇ ਕੇਲੇ ਹੀ ਨਹੀਂ।